ਹਾਂਜੀ ਬਈ ਕੀ ਨਾਮ ਹੈ ਆਪਣਾ ਮੇਰਾ ਨਾਮ ਅਜੀਤ ਕੁਮਾਰ ਬਰਮਾ ਵਾਂ ਮੈਂ ਵਾਰ ਨੰਬਰ 35 ਦੇ ਵਿੱਚੋਂ ਆਪਣਾ ਅਜੀਤ ਅੱਜ ਸਿਹਤ ਯੋਜਨਾ ਪ੍ਰਧਾਨ ਮੁੱਖ ਮੰਤਰੀ ਪੰਗ ਸਿੰਘ ਮਾਨ ਜੀ ਵੱਲੋਂ ਜਿਹੜਾ ਲੋਕਾਂ ਦੀ ਸਹੂਲਤ ਵਾਸਤੇ ਇੱਕ ਸਿਹਤ ਸਹੂਲਤ ਵਾਸਤੇ ਇੱਕ ਬੀਮਾ ਜਾਰੀ ਕੀਤਾ ਗਿਆ ਵਾ ਜਿਹਦੇ ਵਿੱਚ 10 ਲੱਖ ਦਾ ਲੋਕਾਂ ਨੂੰ ਜਿਹੜਾ ਸਿੱਧਾ-ਸਿੱਧਾ ਲਾਭ ਦੇਣ ਵਾਸਤੇ ਸਰਕਾਰ ਨੇ ਸਾਨੂੰ ਸਾਡੀ ਜ਼ਿੰਮੇਵਾਰੀ ਦਿੱਤੀ ਹੈਗੀ ਹੈ ਜਿਹਦੇ ਆਧਾਰ ਦੇ ਉੱਤੇ ਇਸ ਵਾਰ ਨੰਬਰ 35 35 ਦੇ ਵਿੱਚ ਅਸੀਂ ਕੈਂਪ ਲਗਾਇਆ ਵਾ ਮੁੱਖ ਮੰਤਰੀ ਸਿਹਤ ਯੋਜਨਾ ਦਾ ਇਸ ਦੇ ਵਿੱਚ ਲੋਕਾਂ ਨੂੰ ਸਿਹਤ ਦੇ ਬਰਤੀ ਜਿਹੜੇ ਉਹਨਾਂ ਨੂੰ ਪ੍ਰੋਬਲਮ ਆndੀ ਸੀਗੀਆਂ ਜਿੱਦਾਂ ਕੋਈ ਗਰੀਬ ਪਰਵਾਸੀ ਜਾਂ ਕੋਈ ਸੀਗਾ ਜਿਨ੍ਹਾਂ ਜਿਵੇਂ ਕਿ ਲੋਕਾਂ ਦੀ ਜੇ ਪੂੰਜੀ ਖਤਮ ਬਿਲਕੁਲ ਹੋ ਜਾਂਦੀ ਸੀਗੀ ਉਹਦੇ ਵਾਸਤੇ ਪੰਜਾਬ ਸਰਕਾਰ ਨੇ ਬੜਾ ਅੱਛਾ ਪ੍ਰਾਲਾ ਕੀਤਾ ਵਾ ਜਿਹਦੇ ਆਧਾਰ ਦੇ ਉੱਪਰ ਲੋਕਾਂ ਨੂੰ 10 ਲੱਖ ਤੱਕ ਦਾ ਬੀਮਾ ਜਿਹੜਾ ਮੁਫਤ ਕੀਤਾ ਗਿਆ ਵਾ ਜਿਹਦੇ ਵਿੱਚ ਲੱਖ ਲੱਖ ਲਗ ਲਗ ਬਿਮਾਰੀਆਂ ਜਿੜ ਚਾਹੇ ਹਾਰਡ ਦੀ ਆ ਚਾਹੇ ਪੇਟ ਦੀ ਆ ਚਾਹੇ ਰੀਡ ਦੀ ਹੱਡੀ ਦੀ ਆ ਜਾਂ ਸਰਜਿਕਲ ਦੀ ਆ ਕੋਈ ਵੀ ਬਿਮਾਰੀ ਆ ਉਹਦੇ ਮੁਤਾਬਿਕ ਉਹਨਾਂ ਨੂੰ 10 ਲੱਖ ਦਾ ਪੂਰੇ ਪਰਿਵਾਰ ਨੂੰ ਪੈਕੇਜ ਸਰਕਾਰ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ ਮੈਂ ਉਹ ਧੰਨਵਾਦ ਕਰਦਾ ਭਗਵਾਨ ਸ੍ਰੀ ਮਾਨ ਜੀ ਦਾ ਸ਼੍ਰੀ ਅਰਵਿੰਦ ਕੇਜੀਵਾਲ ਜੀ ਦਾ ਜਿਨ੍ਹਾਂ ਨੇ ਪੰਜਾਬ ਦੇ ਵਸਨੀਕਾਂ ਨੂੰ ਇਹ ਮੁਹਿੰਮ ਜਿੱਤੀ ਹੈਗੀ ਆ ਔਰ ਮੈਂ ਇੱਕ ਗੱਲ ਹੋਰ ਦੱਸਣਾ ਚਾਹਨਾ ਵਾਂ ਕਿ ਇਹ ਜਿਹੜੀ ਯੋਜਨਾ ਹੈਗੀ ਆ ਇਹ ਨਾ ਤਾਂ ਗਰੀਬ ਲਈ ਨਾ ਅਮੀਰ ਲਈ ਇਹ ਸਾਰੇ ਵਰਗ ਲਈ ਔਰ ਕੋਈ ਕੋਈ ਜਾਤ ਨਹੀਂ ਕੋਈ ਪਾਤ ਨਹੀਂ ਸਾਰੇ ਵਾਸਤੇ ਇੱਕ ਸਮਾਨ ਯੋਜਨਾ ਤਿਆਰ ਕੀਤੀ ਹੈਗੀ ਉਸ ਵਾਸਤੇ ਧੰਨਵਾਦ ਕਰਦਾ ਭਵਨ ਸਿੰਘ ਮਾਨ ਜੀ ਦਾ ਮੁੱਖ ਮੰਤਰੀ ਜੀ ਦਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਬਹੁਤ ਬਹੁਤ ਧੰਨਵਾਦ ਸਾਰੇ ਇਹਦੇ ਵਿੱਚ ਮੁੱਖ ਮੰਤਰੀ ਸਰ ਤੇ ਯੋਜਨਾ ਜਿਹੜੀ ਸ਼ੁਰੂ ਹੋਈ ਹੈ ਇਹਦੇ ਵਿੱਚ ਜੁਨਾ ਕਰਨ ਵਾਲਿਆਂ ਨੂੰ ਕੀ ਕੀ ਲਾਭ ਮਿਲਣਗੇ ਤੇ ਕਿਹੜੀਆਂ ਬਿਮਾਰੀਆਂ ਦੇ ਇਲਾਜ ਹੋਣਗੇ ਮੈਂ ਜਿਸ ਤਰ੍ਹਾਂ ਦੱਸਿਆ ਵਿੱਚ ਆਪਣੀ ਵਾਇਡ ਦਿੱਕ ਦੱਸਿਆ ਜੀ ਇਹਦੇ ਵਿੱਚ ਪੇਟ ਦੀ ਬਿਮਾਰੀ ਹੋਵੇ ਚਾਹੇ ਚਾਹੇ ਸਰਜਿਕਲ ਦੀ ਬਿਮਾਰੀ ਹੋਵੇ ਚਾਹੇ ਹਾਰਦ ਦੇ ਬਿਮਾਰੀ ਹੋਵੇ ਚਾਹੇ ਕਿਸੇ ਤਰ੍ਹਾਂ ਦੀ ਵੀ ਗੁੰਵਾਰੀ ਹੋਵੇ ਜਿਹੜੀ ਕਿ ਇਸ ਲਾਜ ਵਿੱਚ ਰੱਖੀ ਗਈ ਹੈਗੀ ਆ ਤੇ ਜਿਹੜੇ ਲੋਕਾਂ ਨੇ ਮੁੱਖ ਮੰਤਰੀ ਸਿਹਤ بیمਰ ਲੋਜਨਾ ਦਾ ਲਾਭ ਲੈਣਾ ਆ ਉਹ ਤੁਹਾਡੇ ਕੋਲ ਕੀ ਕੀ ਆਪਣੇ ਡਾਕੂਮੈਂਟ ਲੈ ਕੇ ਆਉਣ ਇਸ ਵਿੱਚ ਲੋਕਾਂ ਦਾ ਇੱਕ ਵੋਟਰ ਕਾਰਡ ਔਰ ਆਧਾਰ ਕਾਰਡ ਦੀ ਲੋੜ ਹੁੰਦੀ ਹੈਗੀ ਆ ਜਿਨ੍ਹਾਂ ਕਿ ਪਤਾ ਲੱਗਦਾ ਕਿ ਉਹ ਪੰਜਾਬ ਦੇ ਵਸਨੀਕ ਹੈਗੇ ਆ ਉਹਦੇ ਆਧਾਰ ਤੇ ਉੱਪਰ ਅਸੀਂ ਇਹਨਾਂ ਦਾ ਇੱਕ ਪਰਚੀ ਕੱਢ ਕੇ ਸੀਐਨਸੀ ਸੈਂਟਰ ਦੇ ਵਿੱਚ ਲਿਆ ਕੇ ਉਹਨਾਂ ਦਾ ਹੈਲਥ ਕਾਰਡ ਬਣਾਨੇ ਹੈਗੇ ਆ ਡਾਕੂਮੈਂਟ ਕਿਹੜੇ ਡਾਕੂਮੈਂਟ ਇੱਕ ਆਧਾਰ ਕਾਰਡ ਇੱਕ ਵੋਟਰ ਕਾਰਡ ਤਾਂ ਇੱਕ ਜੇ ਬੱਚਾ ਛੋਟਾ ਹੈਗਾ 18 ਸਾਲ ਤੋਂ ਛੋਟਾ ਉਹਦਾ ਉਹਦਾ ਜਨਮ ਸਰਟੀਫਿਕੇਟ ਤੇ ਇੱਕ ਆਧਾਰ ਕਾਰਡ ਦੀ ਲੋੜ ਹੁੰਦੀ ਆ ਜਿਹਦੇ ਆਧਾਰ ਤੇ ਇਹ ਇੱਕ ਪਰਚੀ ਬਣਾਈ ਜਾਂਦੀ ਆ ਤੌਰ ਤੇ ਹੈਲਥ ਕਾਰਡ ਬਣਾਇਆ ਜਾਂਦਾ ਹੈਗਾ ਇੱਕ ਵਾਰੀ ਆਪਣੇ ਵਾਰਡ ਦਾ ਨੰਬਰ ਕਿਸ ਵਾਰਡ ਵਿੱਚ ਆ ਤੇ ਕਿਹੜੀ ਜਗ੍ਹਾ ਤੇ ਕੈਂਪ ਲੱਗਾ ਹੈ ਉਹ ਵੀ ਦੱਸ ਦਿਓ ਇਹ ਵਾਰਡ ਨੰਬਰ 35 ਆ ਇਹ ਜਿਹੜਾ ਕੈਂਪ ਲਗਾਇਆ ਗਿਆ ਕਮੇਟੀ ਵਿਖਿਆਰ ਦੇ ਬੈਕ ਸਾਈਡ ਤੇ ਲਗਾਇਆ ਗਿਆ ਵਾ ਵਾਰਡ ਨੰਬਰ 35 ਦੇ ਵਿੱਚ ਨਜ਼ਦੀਕ ਜਿਹੜਾ ਪੁਰਾਣੀ ਕਮੇਟੀ ਜਿਹਨੂੰ ਕਹਿੰਦੇ ਆਪਾਂ ਕਿੰਨੇ ਦਾ ਕਿਨੇ ਵੇਟ ਆ ਕਿ ਚੱਲਦਾ ਰਹੇਗਾ ਇਹ 9 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਇੱਥੇ ਚੱਲਦਾ ਹੈਗਾ ਵਾ ਜੇ ਫੇਰ ਵੀ ਕਿਸੇ ਨੂੰ ਲੋੜ ਪੈਂਦੀ ਹੈਗੇ ਤਾਂ ਅਸੀਂ ਉਹ ਘਰ ਜਾ ਕੇ ਉਹਦੋਂ ਬਣਾਨੇ ਪਏਗਾ ਜਿੱਦਾਂ ਕੋਈ ਬਜ਼ੁਰਗ ਹੈ ਕੋਈ ਅਪਾਹੇ ਦਾ ਉਹਨਾਂ ਨੂੰ ਕੀ ਸੁਵਿਧਾ ਦੇ ਰਹੇ ਆਪਾਂ ਦੇਖੋ ਉਹਦੇ ਵਿੱਚ ਜਿਹੜੇ ਹੈਗੇ ਪ੍ਰਵਾਸ ਦਾ ਕੋਈ ਵੀ ਮੁਖੀ ਸਾਡੇ ਨਾਲ ਸੰਪਰਕ ਕਰ ਲਵੇ ਅਸੀਂ ਉਹਨਾਂ ਦਾ ਵਿੱਚ ਐਡ ਕਰਕੇ ਉਹਨਾਂ ਦਾ ਬਣਾ ਦਿੰਦੇ ਆ ਕਿ ਜੇ ਨਹੀਂ ਆ ਸਕਦਾ ਕੋਈ ਮੁਖੀ ਜੇ ਮੰਨ ਲਓ ਘਰ ਤੇ ਦੋ ਦੋ ਬਜ਼ੁਰਗ ਹੀ ਹੈਗੇ ਤਾਂ ਅਸੀਂ ਉਹਨਾਂ ਦੇ ਘਰ ਜਾ ਕੇ ਉਹਨਾਂ ਦਾ ਹੈਲਥ ਕਾਰਡ ਬਣਾਨੇ ਪਏ ਆ ਮੇਰਾ ਨਾਮ ਆਪਣਾ ਮੇਰਾ ਨਾਮ ਚੰਦਰਸ਼ੇਖਰ ਸੂਦ ਹੈ ਜੀ ਤੇ ਮੈਂ ਇੱਥੇ ਆ ਜਿਹੜਾ ਆ ਪਾਰਟੀ ਵੱਲੋਂ ਮੁੱਖ ਮੰਤਰੀ ਹੋਣ ਵੱਲੋਂ ਵਾਰਡ ਨੰਬਰ 35 ਦੇ ਵਿੱਚ ਤੇ ਇੰਸ਼ੋਰੈਂਸ ਦੇ ਸਿਹਤ ਦੇ ਕਾਰਡ ਬਣਾਉਣ ਲਈ ਕੈਂਪ ਲੱਗਿਆ ਹੈ ਇੱਕ ਅਜੇ ਬਰਮਈ ਨੇ ਲਗਾਇਆ ਹੈ ਤੇ ਇੱਥੇ ਮੈਂ ਉਹ ਸਾਰਾ ਪ੍ਰੋਸੈਸ ਸਮਝ ਕੇ ਉਹਨਾਂ ਕੋਲੋਂ ਕੰਮ ਕਰਵਾਇਆ ਹੈ ਤੇ ਉਹ 5 ਮਿੰਟ ਦੇ ਵਿੱਚ ਇਹ ਸਾਰਾ ਕੰਮ ਜਿਹੜਾ ਹੈਗਾ ਉਹ ਹੋ ਗਿਆ ਹੈ ਤੇ ਮੈਂ ਅਪੀਲ ਕਰਦਾ ਸਾਰਿਆਂ ਨੂੰ ਪੇ ਤੁਸੀਂ ਵੀ ਇਸ ਜਗ੍ਹਾ ਤੇ ਆ ਕੇ ਆਪਣੇ ਸਿਹਤ ਦੀ ਯੋਜਨਾ ਦੇ ਕਾਰਡ ਜਿਹੜੇ ਹੈਗੇ ਆ ਉਹ ਬਣਵਾਓ